ਸਤਿ ਸ਼੍ਰੀ ਅਕਾਲ ਜੀ ਸੱਜਣੋ। ਜੇ ਜ਼ਿਮੀਂਦਾਰ ਬੰਦਾ ਹੋਵੇ ਤੇ ਪਸ਼ੂਆਂ ਦੀ ਗੱਲ ਨਾ ਕਰੇ ਤਾਂ ਜੱਚਦਾ ਨਹੀਂਗਾ। ਤੇ ਅੱਜ ਆਪਾਂ ਗੱਲ ਕਰਨ ਲੱਗੇ ਆ ਝੋਟੀਆਂ ਤੇ ਵਹਿੜਾਂ ਬਾਰੇ। ਗੱਲ ਇਸ ਤਰ੍ਹਾਂ ਕਿ ਜਿਹੜੀ ਆ ਮੇਰੇ ਕੋਲੇ ਝੋਟੀ ਖੜੀ ਆ ਆਪਣੀ, ਇਹ ਤਕਰੀਬਨ 2.5 ਸਾਲ ਦੀ ਆ ਤੇ ਜਿਹੜੀ ਆਹ ਵਹਿੜ ਆ ਇਹ 1.25 ਸਾਲ ਦੀ ਆ। ਜੇ ਆਪਾਂ ਇਹਨਾਂ ਦੇ ਦੋਵਾਂ ਦਾ ਕੰਪਰੋਮਾਈਜ਼ ਕਰੀਏ ਤਾਂ ਇਹ 2.5 ਸਾਲ ਵਾਲੀ ਆ ਜਿਹੜੀ ਅੱਜ ਬਣਦੀ ਆ, ਤਾਂ ਇਹ ਤਕਰੀਬਨ 1 ਸਾਲ ਬਾਅਦ 3.25 ਸਾਲ ਦੀ ਜਾ ਕੇ ਸੂਊਗੀ। ਤੇ ਜੇ ਆਪਾਂ ਇਹਦੀ ਵਹਿੜ ਦੀ ਗੱਲ ਕਰੀਏ ਤਾਂ ਵਹਿੜ ਜਿਹੜੀ ਹੁੰਦੀ ਹੈ ਇਹ ਹੁਣ 1.25 ਸਾਲ ਦੀ ਆ ਤੇ ਜੇ ਅੱਜ ਬਣਦੀ ਆ ਤਾਂ ਇਹ 2.25 ਸਾਲਾਂ ਦੀ ਪਹਿਲੇ ਸੂਏ ਸੂ ਪੈਂਦੀ ਆ। ਇਹਦੇ ਵਿੱਚ 1 ਸਾਲ ਦਾ ਅੰਤਰ ਹੋ ਜਾਂਦਾ ਦੋਵਾਂ ਦਾ, ਇਹਨਾਂ ਦਾ ਆਪਸ ਵਿੱਚ
ਪਰੇ ਹੋ ਜਾ ਕਾਕੇ, ਤੂੰ ਪਰੇ ਹੋ ਜਾ।
1 ਸਾਲ ਦਾ ਅੰਤਰ ਹੋ ਜਾਂਦਾ ਇਹਨਾਂ ਦਾ ਦੋਵਾਂ ਦੇ ਵਿੱਚ, ਵੀ ਇਹ 1 ਸਾਲ ਪਹਿਲਾਂ ਸੂ ਪੈਂਦੀ ਆ। ਇਸ ਕਰਕੇ ਥੋੜਾ ਜਿਹਾ ਮੈਂ ਆਈਡੀਆ ਲਾਇਆ ਵੀ ਜੇ ਮੱਝਾਂ ਤੋਂ ਗਾਈਆਂ ਦਾ ਆਪਾਂ ਜ਼ਿਆਦਾ ਕਰੀਏ ਤਾਂ ਗਾਈਆਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਪ੍ਰੋਫਿਟ ਆ, ਕਿਉਂਕਿ ਇਹ ਜੇ ਆਪਾਂ 9 ਮਹੀਨਿਆਂ ਦੇ ਵਿੱਚ ਸੂਣ ਦਾ ਕਹੀਏ ਇਹਦਾ, ਤਾਂ ਪੰਜਾਂ ਛੇਆਂ ਸੂਇਆਂ ਦੇ ਵਿੱਚ ਇਹਦਾ ਘੱਟੋ ਘੱਟ ਇੱਕ ਸੂਏ ਦਾ ਵੱਧ ਫਰਕ ਪੈ ਜਾਂਦਾ ਤੇ ਉਮਰ ਮੁਤਾਬਕ ਵੀ ਇਹ 1 ਸਾਲ 1.5 ਸਾਲ ਪਹਿਲਾਂ ਸੂ ਪੈਂਦੀ ਆ। ਤੇ ਇਸ ਕਰਕੇ ਮੱਝਾਂ ਦੇ ਨਾਲੋਂ ਆਪਾਂ ਨੂੰ ਲੱਗਦਾ ਵੀ ਗਾਈਆਂ ਦੇ ਵਿੱਚ ਜ਼ਿਆਦਾ ਪ੍ਰੋਫਿਟ ਹੋਊਗਾ। ਤੇ ਇਸ ਕਰਕੇ ਨਵੇਂ ਵੀਰਾਂ ਨੂੰ ਜ਼ਰੂਰੀ ਆ ਕਿ ਮੱਝਾਂ ਦਾ ਵੀ ਜ਼ਰੂਰ ਆਪਦਾ ਦੁੱਧ ਦਾ ਕਾਰੋਬਾਰ ਕਰਨਾ ਚਾਹੀਦਾ ਤੇ ਵੱਧ ਤੋਂ ਵੱਧ ਜੇ ਗਾਈਆਂ ਦਾ ਕੀਤਾ ਜਾਵੇ ਤਾਂ ਗਾਈਆਂ ਦਾ ਜ਼ਿਆਦਾ ਬੈਨੀਫਿਟ ਹੋਊਗਾ ਲੱਗਦਾ, ਕਿਉਂਕਿ ਗਾਈਆਂ ਦੁੱਧ ਵੀ ਜ਼ਿਆਦਾ ਦਿੰਦੀਆਂ ਨੇ, ਲੰਬਾ ਟਾਈਮ ਦੁੱਧ ਦਿੰਦੀਆਂ ਨੇ ਤੇ ਸੂਣ ਦੇ ਵਿੱਚ ਵੀ ਇਹ ਬੱਚਾ ਜਲਦੀ ਤਿਆਰ ਹੋ ਜਾਂਦਾ। ਇਸ ਕਰਕੇ ਇਹ ਲੱਗਦਾ ਕਿ ਗਾਈਆਂ ਦਾ ਜਿਹੜਾ ਆਪਾਂ ਦੁੱਧ ਦਾ ਵਪਾਰ ਕਰਨਾ ਥੋੜਾ ਜਿਹਾ ਚੰਗਾ ਰਹੂਗਾ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਜੀ। ਧੰਨਵਾਦ।